ਇਸ ਤਰੀਕੇ ਨਾਲ ਕਰਦੇ ਗੱਡੀ ਤੇ ਗੋਲੀ ਚਲਾਈਏ ਕੀ ਨਾਮ ਆ ਤੁਹਾਡਾ ਬਲਦੇਸ਼ ਸਿੰਘ son of ਬਚਿੱਤਰ ਸਿੰਘ ਕਿੱਥੇ ਦੇ ਰਹਿਣ ਵਾਲੇ ਹੋ ਚੰਡੀਗੜ੍ਹ ਚੰਡੀਗੜ੍ਹ ਰੋਡਿੰਗ ਵੇਟ ਕਰੋ ਠੀਕ ਹੈ ਕਿਹਨੇ ਮਰੀ ਆ ਨਹੀਂ ਪਤਾ ਆਈ I26 ਕੀ I10 ਕੀ I20 ਕੀ I20 ਕੀ ਅੱਛਾ ਕੋਈ ਥੋੜੀ ਜਿੱਦ ਮੈਂ ਕਿਸੇ ਨਾਲ ਠੀਕ ਹਾਂ ਠੀਕ ਹੈ ਕੁਛ ਨਹੀਂ ਸਾਡੇ ਕੋਲ 1.3 ਵਜੇ ਦੇ ਕਰੀਬ ਹੀ ਕਿਤਲਾ ਹੀ ਸੀ ਕਿ ਸਮਰਾਲਾ ਮਾਛੀਵਾੜਾ ਰੋਡ ਤੇ ਗੱਡੀ ਬੁਲਕੋਲੇ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਤੁਰੰਤ ਮੌਕੇ ਤੇ ਜਿਹੜੀ ਇਨਫੋਰਮੇਸ਼ਨ ਮਿਲਨ ਤੇ ਮੌਕੇ ਤੇ ਸਾਡੇ ਪੀਐਸਪੀ ਸਮਰਾਲਾ ਐਸਐਸਓ ਮਾਚ ਐਸਐਸਓ ਮਾਚ ਵੀੜਾ ਉੱਤਵ ਸਦੀਸੀਏ ਰਿਡਿਮ ਡੀਐਸਪੀ ਡੀ ਤੇ ਮੈਂ ਇੱਥੇ ਸੀ ਮੌਕੇ ਤੇ ਪਹੁੰਚਿਆ ਅਸੀਂ ਵੈਰੀਫਾਈ ਕਰ ਰਹੇ ਹਾਂ ਜਿਹੜੇ ਆ ਵਿਕਟਿਮ ਨੇ ਬਲਦੇਸ ਸਿੰਘ ਜੀ ਦੇ ਉਹਨਾਂ ਦੇ ਬੁਲੀ ਟੱਚ ਹੋਈ ਹੈ ਤੇ ਥੋੜੀ ਇੰਜਰੀ ਹੋਈ ਹੈ ਉਹਨਾਂ ਨੂੰ ਇੱਥੇ ਸਮਰਾਲਾ ਸਿਵਲ ਹਸਪੀਟਲ ਤੋਂ ਮੋੜ ਲਈ ਸਾਈਟ ਅਦਵਾਦ ਸੈਕਟਰ 32 ਜਿਹੜਾ ਹਸਪੀਟਲ ਵਿੱਚ ਰੈਫਰ ਕਰ ਦਿੱਤਾ ਗਿਆ ਉਹਨਾਂ ਦੀ ਜੀਵੀ ਸਥਿਤੀ ਬਿਲਕੁਲ ਠੀਕ ਹੈ ਤੇ ਬਾਕੀ ਜਿਹੜੀ ਅਸੀਂ ਇਹਦੇ ਵਿੱਚ ਮਾਮਲਾ ਦਰਜ ਕਰਕੇ ਦੁੰਗਾਈ ਨਾਲ ਇਹ ਤਫਤੀਸ਼ ਕਰਾਂਗੇ ਜਿਵੇਂ ਕੋਈ ਗੱਲ ਸਾਹਮਣੇ ਆਉਂਦੀ ਹੈ ਤਾਂ ਤੁਹਾਨੂੰ ਦੱਸਿਆ ਜਾਊਗਾ ਕਿੰਨੀਆਂ ਗੋਲੀਆਂ ਚੱਲੀਆਂ ਸਿਰ ਜਿਹੜੀ ਹੁਣ ਤੱਕ ਦੀ ਇਨਫੋਰਮੇਸ਼ਨ ਤੋਂ ਇਹੀ ਹੈ ਕਿ ਕੋਈ ਫਾਇਰ ਹੋਇਆ ਹੈ ਕੋਈ ਬੁਲੇਟ ਫਾਇਰ ਹੋਈ ਹੈ ਬਾਕੀ ਅਸੀਂ ਹੁਣ ਤਫਤੀਸ਼ ਕਰਾਂਗੇ ਸਾਰੀ ਗੱਲ ਜਿਵੇਂ ਹੋਊਗੀ ਤੁਹਾਨੂੰ ਦੱਸਿਆ ਜਾਊਗਾ ਬਟਾ ਹੀ ਕੋਈ ਨਾ ਪਰ ਨਹੀਂ ਇਸ ਤਰ੍ਹਾਂ ਦੀ ਹਲੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਬਾਕੀ ਅਸੀਂ ਹੁਣ ਤਫਤੀਸ਼ ਕਰਾਂਗੇ ਅਸੀਂ ਸਾਰੀ ਦੁੰਗਾਈ ਨਾਲ ਤਫਤੀਸ਼ ਕਰਾਂਗੇ ਉਸ ਤੋਂ ਬਾਅਦ ਇਹ ਇੱਕ ਇੱਥੇ ਤੇਰੀ ਦੇ ਕੰਮ ਚਲਾਉਂਦੇ ਨੇ ਜੀ ਤੇ ਬਾਕੀ ਜਿਵੇਂ कोई अगली ਅਗਲੀ ਗੱਲ ਹੋਈ ਤੁਹਾਨੂੰ ਦੱਸਾਂਗੇ ਕਿੰਨੇ ਕ ਜਣੇ ਸੀ ਕਿਹੜੀ ਚੀਜ਼ ਤੇ ਸੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਇਹ ਅਸੀਂ ਚੈੱਕ ਕਰ ਰਹੇ ਹਾਂ ਜੀ ਜਿਵੇਂ ਕੀ ਤੁਹਾਨੂੰ ਪਤਾ ਲੱਗੇ ਕਿ ਇਹ ਸਾਰਾ ਚੈੱਕ ਕਰਕੇ ਜਿਵੇਂ ਵੀ ਕੋਈ ਗੱਲ ਸਾਹਮਣੇ ਆਈ ਤੁਹਾਨੂੰ ਦੱਸਾਂਗੇ ਮੈਂ ਡਾਕਟਰ ਤੁੰਚਾਰੀ ਸਾਹਾ ਵਲੋਂ ਮਾਮਲਾ ਆਇਆ ਗੰਸ਼ੌਟ ਦਾ ਕੀ ਮਾਮਲਾ ਹੋ ਰਿਹਾ ਹੈ ਹਾਂ ਜੀ ਪੇਸ਼ੈਂਟ ਨੇਮ ਇਜ਼ ਬਲਦੇਵ ਸਿੰਘ ਉਮਰ 58 ਹੈ ਰੈਸੀਡੈਂਟ ਹੈ ਸੰਧੀਗਰ ਨਾਲ ਸੋ ਹਮਾਰੇ ਪਾਸ ਆਲੇ ਜਿਸ ਤਰ੍ਹਾਂ ਗੰਸ਼ੌਟ ਇੰਜਰੀ ਕਰਕੇ ਆਏ